ਨਾਮ ਦੱਸ ਕੇ ਜੀ ਅੱਜ ਜਿਹੜਾ ਕੇਸ ਧਰਨ ਲਗਾਏ ਤੁਸੀਂ ਮੈਂ ਵਿਜੇ ਸਿੰਘ ਸੈਕਟਰੀ ਧਰਮ ਪ੍ਰਚਾਰ ਕਮਿਸ਼ਨ ਉਹਦਾ ਪ੍ਰਬੰਧ ਕਮੇਟੀ ਸ਼ੀਰ ਅੰਮ੍ਰਿਤਸਰ 4:20 ਤੇ ਸਾਡਾ ਇੱਕ ਮੁਲਾਜ਼ਮ ਹੈ ਖਜ਼ਾਨਚੀ ਬਹੁਤ ਪਿਆਰਾ ਸਾਡਾ ਤਰਸ਼ੀਮ ਸਿੰਘ ਉਹਨੇ ਇੱਕ ਦਛਾਲ ਮਾਰੀ ਆ ਤੇ 4 ਵਜੇ ਤੋਂ 5-6 ਵਜੇ ਸਾਡੇ ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਸਤੇ ਕੋਈ ਕਿਸੇ ਨੇ ਗੱਲ ਨਹੀਂ ਸੁਣੀ ਆ ਥਾਣਾ ਜਿਹੜਾ ਸੁਲਤਾਨਵੰਡਾ ਜਿਹੜਾ ਕੀ ਜਾਟੇਵੰਡ ਚੌਕਾ ਇਹਨਾਂ ਨੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ ਮੈਂ ਖੁਦ ਆ ਗਿਆ ਮੈਂ ਖੁਦ ਆਇਆ ਖੋਦ ਮੈਂ ਉਹਨਾਂ ਨਾਲ ਕਿਹਾ ਮੈਂ ਸਕਤੀ ਐ ਸੀਪੀ ਜੀ ਦਾ ਉਹ ਇੱਕ ਬੀਬੀ ਬੈਠੀ ਆ ਉਹ ਬੈਠੀ ਰਹੀ ਆ ਇੱਕ ਮੁੰਡਾ ਬੈਠਾ ਉਹਨਾਂ ਨੇ ਕਿਹਾ ਕੋਈ ਹੁਣੇ ਲੈਣੀ ਗੋਤੇ ਖੁਰ ਲਬਦੇ ਆ ਉਹ ਕਰਦੇ ਆ ਆ ਕਰਦੇ ਆ ਕੱਖ ਨਹੀਂ ਕੀਤਾ ਫਿਰ ਸੁਬਨਤ ਸਾਹਿਬ ਸਾਡੇ ਮਲਕੀਸੋਂ ਨੇ ਸਾਰੇ ਪਾਸੇ ਫੋਨ ਘੁਮਾਏ ਆ ਹਨਾ ਜੀ ਸੀਪੀ ਸਾਹਿਬ ਨਾਲ ਗੱਲ ਹੋਈ ਆ ਸੀਪੀ ਸਾਹਿਬ ਨੇ ਕੰਟਰੋਲ ਕੀਤਾ ਆ ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ ਕਰਵਾਵੇ ਸਾਡਾ ਬੰਦਾ ਦੇਵੇ ਇਹ ਸਰਕਾਰ ਦਾ ਕੰਮ ਆ ਕਿੰਨੀ ਉਮਰ ਸੀ ਉਹਨਾਂ ਦੀ 55 ਸਾਲ ਦੀ ਉਮਰ ਸੀ ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ ਇਹ ਬਹੁਤ ਸੇਵਾ ਭਾਵਨਾ ਵਾਲਾ ਰੋਜ਼ ਆਇਆ ਤੁਹਾਰੇ ਇੱਥੇ ਬਾਬਾਈ ਦੇ ਸੇਵਾ ਕਰਦਾ ਹਾਂ ਹਾਂਜੀ ਚਾਰ ਵਜੇ 20 ਮਿੰਟ ਦਾ ਸਵੇਰ ਸਮਾਂ ਸੀ ਸੀਸੀਟੀਵੀ ਇਹਨਾਂ ਦੇ ਸੀਸੀਟੀਵੀ ਦੇ ਵਿੱਚ ਆਇਆ ਆਂ ਦੇਖ ਲਿਆ ਚਲਾਨ ਕੱਟ ਰਹੇ ਉਹਨਾਂ ਤੇ ਆ ਨਾਕਾ ਨੇ ਤੇ ਉਹਨੂੰ ਉਹਨੂੰ ਜਿਹਨੂੰ ਮਰਜ਼ੀ ਕਰ ਲੋ ਸਾਡਾ ਇਹ ਨਾਕਾ ਨੇ ਕੀ ਮੰਗ ਕਰ ਰਹੇ ਕੀ ਕਹਿ ਰਹੇ ਨੇ ਮੰਗਿਆ ਵੀ ਸਾਡਾ ਬੰਦਾ ਸਭ ਕਹਿੰਦੇ ਨੇ ਅਜੇ ਤਾਂ ਕੋਈ ਬੋਡੀ ਲੰਬਨ ਦਾ ਸਰਕਾਰ ਨਾਲ ਸੰਯੋਗ ਕਰੇ ਐਡਾ ਵੱਡਾ ਪ੍ਰਸ਼ਾਸਨ ਆ ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ ਸਸਤਾ ਛਰਨੀ ਕੋ ਦਾ ਪ੍ਰਬੰਧ ਕਦੋਂ ਮਲਾ ਲਿਆ ਕਿ ਉਹ ਉਹਨਾਂ ਨੇ ਇਹ ਨਹੀਂ ਪਤਾ ਲੱਗਾ ਕੀ ਕਰ ਰਹੇ ਆ ਇਹ ਨਹੀਂ ਪਤਾ ਲੱਗਾ ਕੀ ਕਰ ਰਹੇ ਆ ਮੈਨੂੰ ਪਤਾ ਨਹੀਂ ਮੈਂ ਆਇਆ ਹਾਂ ਦੇਖਦਾ ਆ ਗਿਆ ਕਿ ਜਣਾ ਕਿ ਇੱਕ ਵਿਅਕਤੀ ਵੱਲੋਂ ਐਡਿਕੇਸ਼ਨ ਰੰਗ ਲਗਾਈ ਕੀ ਹੈ ਹੋਰ ਇਹ ਤਾਂ ਜਿਹੜੀ ਕਿ ਸਵੇਰ ਦੀ ਲੱਗੇ ਹੋਈ ਨੇ ਪਰ ਅੰਦਰੋਂ ਲੱਗ ਮੈਨੂੰ 9:30 ਵਜੇ ਇਤਲਾਹ ਮਿਲੀ ਸੀ ਪੇਡਨ ਦਾ ਕਰਕੇ ਇੱਕ ਬੇਰਤ ਵੀ ਨਿਸ਼ਾਲ ਮਾਰਤੀ ਆ ਮੌਕੇ ਤੇ ਆਇਆ ਜੀ ਐਨਡੀਆਪਰ ਟੀਮ ਵਾਲਿਆਂ ਨਾਲ ਕਨੈਕਟ ਕਰ ਲਿਆ ਉਹ ਆ ਰਹੀ ਹੈ ਜੀ ਨਹਿਰ ਦਾ ਪਾਣੀ ਬੰਦ ਕਰਵਾਤਾ ਪਾਹਲ ਜਾ ਰਹੀ ਹੈ ਜੀ ਉਸ ਘੰਟੇ ਤੱਕ ਪਰਵਾਰ ਤਾਂ ਕਹਿੰਦਾ ਕਿ ਸਾਡੀ ਸਵੇਰ ਦੇ ਤਕਰੀਬਨ 4:30 ਵਜੇ ਦੀ ਗੱਲ ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਦੇਖੋ ਜੀ ਇਹ ਸੁਲਤਾਨਵੈਡ ਦਾ ਏਰੀਆ ਵੀ ਪੈਂਦਾ ਸੀ ਬੀਟਵੀਨ ਦਾ ਏਰੀਆ ਵੀ ਪੈਂਦਾ ਸੀ ਮੈਂ ਬੀਟਵੀਨ ਤੋਂ ਆਇਆ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ ਅਫਸਰਾਂ ਨੂੰ ਦੱਸਤਾ ਮੰਜੀਤ ਸਿੰਘ ਕੀ ਗੱਲਬਾਤ ਕੀ ਹੋਈ ਹੈ ਪ੍ਰਾਣੀ ਜੀ ਇੱਥੇ ਸਾਡਾ ਭਰਾ ਸਵੇਰੇ ਇਚੈਲ ਕਰਨ ਆਇਆ ਤੇ ਇਥੇ ਚੰਦੇ ਡਿੱਗਟਿਆ ਹਾਂਜੀ ਇਥੇ ਲੋਕਾਂ ਨੇ ਦੱਸਿਆ ਜਿਤਨਾ ਮਰੂ ਕੀ ਰੱਤ ਕੱਦ ਕਰਵਾਉਣਾ ਕੋਈ ਗੱਲਬਾਤ ਤਾਂ ਨਹੀਂ ਕੀਤੀ ਨਾ ਨਹੀਂ ਕੋਈ ਤਾਂ ਸੰਸਾਨ ਨਹੀਂ ਕੋਈ ਗੱਲ ਕਿੰਨੇ ਵਜੇ ਕਰੋਗੇ ਸਵਾ 4 ਵਜੇ ਇੱਥੇ ਡਿੱਗਾ 4 ਵਜੇ ਕਰਵਾਉਣਾ ਹੈ ਤਾਂ ਸਹੀ ਤੁਸੀਂ ਕੰਪਲੀਟ ਕੀਤੀ ਅਰਖਾਸਤ ਹਾਂਜੀ ਦਰਖਾਸਤ ਲਿਖਾਈ ਕੋਈ ਸਾਡੀ ਗੱਲਬਾਤ ਨਹੀਂ ਸੁਣਦਾ ਨਾ ਕੋਈ ਤਾਂ ਕੋਈ ਨਹੀਂ ਆਉਂਦੇ ਜੀ ਕਿੰਨੇ ਭਾਈ ਇੱਥੇ ਬੈਠੇ ਆ ਤੇ ਮਲਸਾਰਾ ਸਤਾਵ ਸਿਤਾਵ ਬੈਠਾ ਸਾਰਾ ਪਰਿਵਾਰ ਚ ਕੌਣ ਕੌਣ ਸੀ ਕਹਿੰਦਾ ਪਰਿਵਾਰ ਚ ਮੈਂ ਵੱਡਾ ਭਰਾ ਉਹਨਾਂ ਦਾ ਜੀ ਇੱਕ ਮੇਰਾ ਕਾਕਾ ਵਾ ਉਹਨਾਂ ਦਾ ਕੋਈ ਨਹੀਂ ਉਹ ਗੁੜੀਆਂ ਵਿਆਹ ਤੋਂ ਅੱਛਾ ਹੀ ਡਿਊਟੀ ਕਿੱਥੇ ਕਰਦੇ ਸੀ ਦਰਬਾਰ ਸੇਵਕ ਖਜ਼ਾਨਚੀ ਦੀ ਪੋਸਟ ਤੇ ਠੀਕ ਹੈ او بند کرنا اے بند کر او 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 بند کر